ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਹੀ ਵਧੀਆ, ਅੱਛਾ ਔਰ ਦਿਲ ਸਕੂਨ ਦੇ ਨਾਲ ਸਮਾਂ ਵਾ। ਜਿਸ ਪਾਸੇ ਮਰਜ਼ੀ ਚੱਲ ਜਾਓ, ਹਰ ਪਾਸੇ ਮਾਹੌਲ ਰਾਮਮਈ ਬਣਿਆ ਹੋਇਆ ਵਾ। ਬੜੀ ਖੁਸ਼ੀ ਦੀ ਗੱਲ ਵਾ ਵੀ ਇਹਦੇ 'ਚ ਸਾਰੇ ਹੀ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਹੀ ਭਾਗੀ ਲੈ ਭਾਗ ਲੈ ਰਹੇ ਆ। ਬੜੀ ਖੁਸ਼ੀ ਦੀ ਗੱਲ ਹੈ ਵੀ ਖੁਸ਼ੀ ਇਕੱਲੀ ਸਾਨੂੰ ਨਹੀਂ ਹੋਈ, ਸਾਰੇ ਹੀ ਮੁਲਕ ਨੂੰ, ਸਾਰੇ ਹੀ ਵਿਸ਼ਵ ਨੂੰ ਖੁਸ਼ੀ ਇਸ ਗੱਲ ਦੀ। ਇਹ ਭਗਵਾਨ ਜੀ ਦੁਆਰਾ ਵਿਰਾਜਮਾਨ ਹੋਏ ਪੰਜ ਸੌ ਸਾਲ ਬਾਅਦ। ਤੇ ਮੈਂ ਤੁਹਾਡੇ ਚੈਨਲ ਥਰੂ ਵਧਾਈ ਦਿੰਦਾ ਸਾਰੇ ਹੀ ਹਿੰਦੂ ਸਮਾਜ ਨੂੰ, ਸਾਰੇ ਸਿੱਖ ਸਮਾਜ ਨੂੰ, ਈਸਾਈ ਸਮਾਜ ਨੂੰ ਔਰ ਮੁਸਲਿਮ ਸਮਾਜ ਨੂੰ ਵੀ, ਵੀ ਉਹਨਾਂ ਦਾ ਵੀ ਯੋਗਦਾਨ ਆ। ਅੱਜ ਇਹ ਨਾਮ ਮਾਹੌਲ ਦਾ ਬਣਿਆ ਹੋਇਆ ਵਾ, ਤੁਸੀਂ ਦੇਖ ਰਹੇ ਹੋ ਵੀ ਹਰ ਕੋਈ ਪਾਰਟੀ ਤੋਂ ਉੱਪਰ ਉੱਠ ਕੇ ਇੱਥੇ ਆ ਰਿਹਾ ਵਾ। ਇੱਥੇ ਨਹੀਂ, ਸਾਰੇ ਮੰਦਰਾਂ 'ਚ ਜਾ ਰਿਹਾ ਵਾ। ਤੇ ਮੇਰੀ ਸਮਾਜ ਨੂੰ ਅਪੀਲ ਆ ਵੀ ਇਹੋ ਜਿਹੇ ਸਮਾਗਮ ਆਪਾਂ ਬਾਰ-ਬਾਰ ਕਰਦੇ ਰਹੀਏ ਤਾਂ ਕਿ ਸਾਡਾ ਸਾਰਾ ਸਮਾਜ ਇੱਦਾਂ ਰਵੇ। ਤੇ ਮੈਂ ਫਿਰ ਦੁਬਾਰਾ ਵਧਾਈ ਦਿੰਦਾ ਵਾਂ ਔਰ ਪਰਮਾਤਮਾ ਅੱਗੇ ਇਹ ਦੁਆ ਕਰਦਾ ਵਾਂ, ਇਹ ਬੇਨਤੀ ਕਰਦਾ ਵਾਂ ਵੀ ਸਾਡਾ ਸਾਰਾ ਹਮੇਸ਼ਾ ਜਿਹੜਾ ਸਾਥ ਰਿਹਾ, ਇੱਦਾਂ ਹੀ ਰਵੇ, ਇੱਦਾਂ ਹੀ ਭਾਈਚਾਰੇ ਨਾਲ ਤੁਰੀਏ, ਭਾਈਚਾਰੇ ਨਾਲ ਇਕੱਠੇ ਹੋਈਏ, ਭਾਈਚਾਰੇ ਨਾਲ ਸਮਾਗਮ ਮੁਕਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।